ਕਾਰਨ ਇਹ ਜੀ, ਪਿਛਲੇ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਹਾਈਬ੍ਰਿਡ ਝੋਨੇ ਤੇ ਪੂਸੇ 44 ਤੇ ਪਾਬੰਦੀ ਲਾਤੀ ਸੀਗੀ। ਉਸ ਦੀ ਬਾਬਤ ਤੇ ਰੈਲੀ ਕੱਢੀ ਹੈ, ਕਿਉਂਕਿ Muktsar ਏਰੀਏ ਦਾ, ਫਾਜ਼ਿਲਕਾ ਏਰੀਏ ਦਾ ਪਾਣੀ ਬਹੁਤ ਮਾੜਾ ਜੀ ਥੱਲੇ ਦਾ। 3-4 ਨੰਬਰ ਪਾਣੀ ਆ, ਹੋਰ ਕੋਈ ਵੈਰਾਈਟੀ ਹੁੰਦੀ ਨਹੀਂ। ਪੀਆਰ ਵੈਰਾਈਟੀਆਂ ਦਾ ਪਹਿਲਾਂ ਅਸੀਂ ਤਜਰਬਾ ਕਰ ਚੁੱਕੇ ਹਾਂ। ਜਦੋਂ ਦਾ ਨਰਮਾ ਹੋਣਾ ਹਟਿਆ ਇਸ ਪੱਟੀ ਤੇ, ਉਸ ਤੋਂ ਬਾਅਦ ਕਿਸਾਨਾਂ ਨੇ ਬੜੀ ਮੁਸ਼ਕਲ ਨਾਲ ਸਰਵਾਈਵ ਕੀਤਾ ਹਾਈਬ੍ਰਿਡ ਝੋਨਾ ਲਾ ਕੇ। ਜੇਕਰ ਹਾਈਬ੍ਰਿਡ ਝੋਨੇ ਦੇ ਬੀਜ ਤੇ ਪਾਬੰਦੀ ਲੱਗੀ ਰਹੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਆਰਥਿਕ ਤੌਰ ਤੇ ਬਹੁਤ ਵੱਡਾ ਨੁਕਸਾਨ ਹੋਊਗਾ ਔਰ ਮਜਬੂਰਨ ਕਿਸਾਨ, ਕਰਜ਼ਾਈ ਕਿਸਾਨ ਖੁਦਕੁਸ਼ੀ ਵੱਲ ਜਾਊਗਾ।
ਇਕੱਠੇ ਹੋ ਕੇ ਲੜਾਈ
ਦੇਖੋ ਜੀ, ਆਹੀ ਤਾਂ ਪ੍ਰੋਬਲਮ ਆ ਨਾ, ਅਸੀਂ ਇਸੇ ਵਾਸਤੇ ਤਾਂ ਉੱਥੇ ਬੈਠੇ ਸੀ ਖਨੌਰੀ ਬਾਰਡਰ ਤੇ, ਉਹ ਵੀ ਇਹਨਾਂ ਤੋਂ ਜਰਿਆ ਨਹੀਂ ਗਿਆ। ਪਹਿਲਾਂ ਤਾਂ ਅਸੀਂ ਇਹ ਦੇਖਦੇ ਰਹੇ, ਜਦੋਂ ਸਰਕਾਰ ਬਣੀ ਸੀ, ਇੱਕ ਬੀਬੀ ਪੰਜ ਚੁਟਕੀ ਮਾਰਦੀ ਸੀ, 5 ਮਿੰਟ 'ਚ ਐਮਐਸਪੀ ਦੇਵਾਂਗੇ। ਨਾ ਤਾਂ ਉਹਦੇ ਫਿਰ ਅਸੀਂ ਉੱਧਰ ਦਿੱਲੀ ਨੂੰ ਜਿਹੜਾ ਮੰਗਿਆ ਉਹ ਮੰਨਾਂ ਮਨਾਉਣ ਵਾਸਤੇ ਚਲੇ ਗਏ, ਉੱਥੇ ਵੀ ਇਹਨਾਂ ਨੇ ਠਾਤਾ। ਜੇਕਰ ਐਮਐਸਪੀ ਦਾ ਗਰੰਟੀ ਕਾਨੂੰਨ ਹੁੰਦਾ, ਵੱਖ-ਵੱਖ ਫਸਲੀ ਵਿਭਿੰਨਤਾ, ਦੂਜੀਆਂ ਫਸਲਾਂ ਦਾਲਾਂ ਬੀਜ ਲੈਂਦੇ, ਕੁਛ ਬੀਜ ਲੈਂਦੇ, ਉਹ ਤਾਂ ਹੈ ਨਹੀਂ ਬਾਈ ਜੀ। 8650 ਨੂੰ ਮੂੰਗੀ ਵਿਕਦੀ ਹੈ ਤੇ ਜਦੋਂ ਅਸੀਂ ਕਿਸਾਨ ਲੈ ਕੇ ਜਾਂਦਾ ਐਮਐਸਪੀ ਆ 8650 ਰੁਪਿਆ, ਉਦੋਂ ਕੋਈ 5000 ਨੂੰ ਵੀ ਨਹੀਂ ਪੁੱਛਦਾ ਉਹਨੇ। ਐਂ ਸਰੋਂ ਤੇ ਆ, ਐਂ ਦੂਜੀਆਂ ਫਸਲਾਂ ਤੇ ਆ। ਇਹੀ ਤਾਂ ਗੱਲ ਆ ਨਾ, ਜਾਂ ਤਾਂ ਐਮਐਸਪੀ ਦਾ ਅਸੀਂ ਉਧਰ ਸੈਂਟਰ ਨਾਲ ਮੰਗ ਸੀਗੀ, ਤਾਂ ਇਹਨਾਂ ਨੂੰ ਕੀ ਪ੍ਰੋਬਲਮ ਸੀ? ਇਹਨਾਂ ਨੇ ਚੱਕ ਕੇ ਸਾਡੇ ਉਹ ਵੀ ਧਰਨੇ ਡੈਮੇਜ ਕੀਤੇ, ਅੱਗੋਂ ਆਹ ਮਾਲਵੇ ਏਰੀਆ ਨੂੰ ਹੋਰ ਜ਼ਿਆਦਾ ਵੱਟਾ ਲਾਤਾ ਹਾਈਬ੍ਰਿਡ ਝੋਨੇ ਤੇ ਪਾਬੰਦੀ ਲਾ ਕੇ।
ਇਹ ਬਦਲਵੀਂ ਕੋਈ ਖੇਤੀ ਨਹੀਂ ਦਿੱਤੀ ਗਈ ਗੀ, ਜਿਸ ਤਰ੍ਹਾਂ ਦੇ ਨਾਲ ਇਹ ਬੈਨ ਕੀਤਾ ਗਿਆ?
ਨਾ ਜੀ ਨਾ, ਸਰਕਾਰ ਨੇ ਬੰਦ ਕਮਰੇ 'ਚ ਨਾਦਰਸ਼ਾਹੀ ਫਰਮਾਨ ਜਾਰੀ ਕਰਤਾ। ਸਾਨੂੰ ਇਹ ਨਹੀਂ ਪਤਾ ਉਹਨਾਂ ਦੀ ਕੀ ਮਜਬੂਰੀ ਹੈ। ਮੈਨੂੰ ਲੱਗਦਾ ਵੀ ਕਾਰਪੋਰੇਟ ਦੇ ਇਸ਼ਾਰੇ ਤੇ ਹੀ ਕਰਦੀ ਸਰਕਾਰ ਸਾਰਾ ਕੁਝ। ਉਹਨਾਂ ਨੂੰ ਪਹਿਲਾਂ ਦੇਖਦੀ ਹੈ, ਕਿਸਾਨ ਨੂੰ ਬਾਅਦ 'ਚ ਦੇਖਦੀ ਹੈ। ਇਹਨਾਂ ਨੇ ਉਹ ਕਰਤਾ, ਕਿਸਾਨ ਵੱਲ ਬਿਲਕੁਲ ਵੀ ਨਹੀਂ ਵੇਖਿਆ ਵੀ ਇਹ ਕਿਵੇਂ ਸਰਵਾਈਵ ਕਰਨਗੇ। ਇਹ ਤਾਂ ਖੇਤ ਵਿਹਲੇ ਰਹਿਣ ਵਾਲੀ ਗੱਲ ਹੋ ਜੂਗੀ, ਹਾਲਾਤ ਹੋ ਜੂਗੀ।
ਮੰਗ ਪੱਤਰ ਦੇਣਾ?
ਬਿਲਕੁਲ ਜੀ, ਇੱਕ ਤਾਂ ਮੰਗ ਪੱਤਰ ਦੇਣਾ, ਹਾਈਬ੍ਰਿਡ ਝੋਨੇ ਨੂੰ ਮਾਨਤਾ ਦਿੱਤੀ ਜਾਵੇ। ਦੂਸਰਾ ਜਿਹੜਾ ਪਰਾਲੀ ਦੇ ਉੱਤੇ ਪਰਚੇ ਪਾਏ ਗਏ ਆ ਪਰਾਲੀ ਸਾੜਨ ਤੇ, ਉਹ ਵੀ ਬਿਲਕੁਲ ਉਹ ਵੀ ਰੱਦ ਕੀਤੇ ਜਾਣ। ਉਹਦੇ ਵਾਸਤੇ ਵੀ ਪਹਿਲਾਂ ਵੀ ਮੰਗ ਪੱਤਰ ਦੇ ਚੁੱਕੇ, ਅੱਜ ਵੀ ਸਾਡੀ ਮੰਗ ਉਹਦੇ 'ਚ ਹੈ।
ਜੇ ਬੈਨ ਨਹੀਂ ਮੰਨ ਲਓ ਹਟਾਇਆ ਜਾਂਦਾ ਤਾਂ ਕੀ ਫਿਰ ਸੰਘਰਸ਼ ਹੈਗਾ?
ਵੇਖੋ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਵੱਧ ਤੋਂ ਵੱਧ ਜਿਵੇਂ ਵੀ ਹਾਈਬ੍ਰਿਡ ਮਿਲਦਾ ਉਹ ਬੀਜੋ। ਜੇ ਸਰਕਾਰ ਤੁਹਾਡੀ ਪਨੀਰੀ ਵਾਹੂਗੀ ਕਰੂਗੀ, ਅਸੀਂ ਜਥੇਬੰਦੀ ਖੜੂ ਬੀਕੇਯੂ ਏਕਤਾ ਸਿੱਧੂਪੁਰ। ਜੇਕਰ ਉਹ ਲਾਉਣਗੇ, ਉਦੋਂ ਬਾਅਦ ਮੰਡੀਆਂ 'ਚ ਜਾਊਗਾ, ਜੇ ਕੋਈ ਵੱਟਾ ਲਾਊਗਾ ਤਾਂ ਵੀ ਜਥੇਬੰਦੀ ਖੜੂਗੀ, ਵਿਕਾਊ ਵੀ ਜਥੇਬੰਦੀ। ਤੁਸੀਂ ਤਕੜੇ ਹੋ ਕੇ ਹਾਈਬ੍ਰਿਡ ਲਾਓ ਸਹੀ।
ਨਾਮ ਹੈਗਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਰੈਲੀ ਕੀਤੀ ਹੈਗੀ ਹੈ, ਕੀ ਕਾਰਨ ਹੈਗਾ?
ਵੀਰ ਜੀ, ਮੈਂ ਅੰਗਰੇਜ਼ ਸਿੰਘ ਕੌਣੀ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਦਾ ਜੋ ਸਾਡਾ ਪ੍ਰੋਟੈਸਟ ਜਾਂ ਰੈਲੀ ਹੈ, ਜੋ ਪਿਛਲੇ ਦਿਨੀਂ ਪੰਜਾਬ ਸਰਕਾਰ ਨੇ ਹਾਈਬ੍ਰਿਡ ਝੋਨੇ ਦੇ ਬੀਜਾਂ ਤੇ ਪਾਬੰਦੀ, ਹਾਈਬ੍ਰਿਡ ਸਮੇਤ ਹੋਰ ਬੀਜਾਂ ਤੇ, ਝੋਨੇ ਦੇ ਬੀਜਾਂ ਤੇ ਪਾਬੰਦੀ ਲਾਈ ਆ, ਉਸ ਦੇ ਵਿਰੋਧ ਦੇ ਵਿੱਚ ਅਸੀਂ ਆਏ ਆ ਕਿ ਉਹ ਪਾਬੰਦੀ ਵਾਪਸ ਲਈ ਜਾਵੇ, ਕਿਉਂਕਿ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੇ ਕਾਫੀ ਸਾਰੇ ਬਲਾਕ ਜਿਹੜੇ ਕਿ ਹਾਈਬ੍ਰਿਡ ਝੋਨੇ ਤੇ ਹੀ ਨਿਰਭਰ ਆ, ਧਰਤੀ ਹੇਠਲਾ ਪਾਣੀ ਮਾੜਾ ਹੋਣ ਕਰਕੇ। ਅਤੇ ਦੂਸਰਾ, ਜੋ ਪਿਛਲੇ ਝੋਨੇ ਦੀ ਆਪਣੀ ਕਟਾਈ ਹੋਈ ਸੀ, ਉਸ ਤੋਂ ਬਾਅਦ ਕੋਈ ਥੋੜ੍ਹੀ ਬਹੁਤੀ ਪਰਾਲੀ ਨੂੰ ਅੱਗ ਲੱਗੀ ਸੀ ਤੇ ਉਹ ਨਜਾਇਜ਼ ਪਰਚੇ ਇੱਕ ਤਰ੍ਹਾਂ ਨਾਲ ਕਿਸਾਨਾਂ ਦੇ ਉੱਪਰ ਪਾਏ ਗਏ ਤੇ ਡਬਲ ਜੁਰਮਾਨੇ ਕਰਕੇ ਪਾਏ ਗਏ। ਉਸ ਨੂੰ ਅਸੀਂ ਵਾਪਸ ਕਰਾਉਣ ਵਾਸਤੇ ਮੰਗ ਪੱਤਰ ਦੇਣਾ ਹੈ।
ਇਹ ਮੰਗ ਪੱਤਰ ਦੇਣ ਆਏ ਹੋ?
ਹਾਂਜੀ, ਹਾਂਜੀ।
ਨਾਮ ਹੈਗਾ ਔਰ ਜਿਹੜਾ ਅੱਜ ਰੈਲੀ ਕੱਢ ਰਹੇ ਹੋ, ਰੋਸ ਪ੍ਰਦਰਸ਼ਨ ਕੀਤਾ ਗਿਆ ਹੈਗਾ, ਮੇਨ ਕਾਰਨ?
ਅਸੀਂ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ ਬੇਅੰਤ ਸਿੰਘ ਦੋਦਾ ਜੀ। ਅੱਜ ਸਾਡਾ ਜਿਹੜਾ ਮੇਨ ਮੁੱਦਾ ਜੀ, ਉਹ ਹਾਈਬ੍ਰਿਡ ਝੋਨੇ ਦੇ ਉੱਤੇ ਆ। ਪੰਜਾਬ ਸਰਕਾਰ ਨੇ ਬਿਨਾਂ ਕਿਸੇ ਗੱਲ ਤੋਂ ਲੋਕਾਂ ਦਾ ਹਾਈਬ੍ਰਿਡ ਝੋਨਾ ਬੀਜਣਾ ਬੀਜ ਦੇ ਉੱਤੇ ਪਾਬੰਦੀ ਲਾ ਦਿੱਤੀ ਆ ਵੀ ਤੁਸੀਂ ਬੀਜ ਨਹੀਂ ਸਕਦੇ, ਜਦੋਂ ਕਿ ਸੈਂਟਰ ਸਰਕਾਰ ਵੱਲੋਂ ਕੋਈ ਇਹੋ ਜਿਹੀ ਪਾਬੰਦੀ ਨਹੀਂ ਆ। ਬਾਕੀ ਸਟੇਟਾਂ 'ਚ ਸਾਰੀਆਂ 'ਚ ਬੀਜਿਆ ਜਾ ਸਕਦਾ। ਜੇ ਇਹ ਮਾੜਾ ਤਾਂ ਫਿਰ ਸਾਰੀਆਂ ਸਟੇਟਾਂ ਵਾਸਤੇ ਮਾੜਾ, ਦੂਜਿਆਂ 'ਚ ਬੈਨ ਹੋ ਜਾਂਦਾ, ਤੇ ਪੰਜਾਬ ਵਾਸਤੇ ਸਪੈਸ਼ਲੀ ਬੈਨ ਕੀਤਾ ਗਿਆ। ਸਾਨੂੰ ਲੱਗਦਾ ਕਿ ਜਿਹੜੀ ਪੰਜਾਬ ਸਰਕਾਰ ਹੈ, ਇਹਨੇ ਜਾਣ ਬੁੱਝ ਕੇ ਕਿਸਾਨਾਂ ਨਾਲ ਦੁਸ਼ਮਣੀ ਕੱਢਣ ਵਾਸਤੇ ਇਹੋ ਜਿਹਾ ਘਟੀਆ ਕਰਮ ਕੀਤਾ ਹੈ। ਔਰ ਅਸੀਂ ਜਥੇਬੰਦੀ ਵੱਲੋਂ ਪੁਰਜੋਰ ਮਤਲਬ ਇਸ ਚੀਜ਼ ਦੀ ਮਤਲਬ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਜਲਦੀ ਤੋਂ ਜਲਦੀ, ਕਿਉਂਕਿ ਸਮਾਂ ਆ ਗਿਆ, ਅੱਜ 30 ਅਪ੍ਰੈਲ ਹੋ ਚੁੱਕੀ ਆ, ਆਉਣ ਵਾਲੇ 10 ਦਿਨਾਂ 'ਚ ਪਨੀਰੀ ਬੀਜੀ ਜਾਣੀ ਆ, ਤਾਂ ਸਰਕਾਰ ਹਰ ਹਾਲਤ ਦੇ ਵਿੱਚ ਹਾਈਬ੍ਰਿਡ ਝੋਨੇ ਨੂੰ ਜਲਦੀ ਤੋਂ ਜਲਦੀ ਇਹਦੀ ਮਨਜ਼ੂਰੀ ਦਿੱਤੀ ਜਾਵੇ। ਦੂਸਰਾ ਕੋਈ ਬਦਲ ਨਹੀਂ ਹੈ। ਜਿੱਥੇ ਹਾਈਬ੍ਰਿਡ ਝੋਨਾ ਹੁੰਦਾ, ਮਾੜੇ ਪਾਣੀ ਜਿੱਥੇ, ਉੱਥੇ ਇਕੱਲਾ ਹਾਈਬ੍ਰਿਡ ਝੋਨਾ ਹੀ ਹੋ ਸਕਦਾ, ਹੋਰ ਕੋਈ ਫਸਲ ਨਹੀਂ ਹੋ ਸਕਦੀ। ਜੇ ਦੂਸਰੀ ਕੋਈ ਫਸਲ ਦਾ ਬਦਲ ਸਰਕਾਰ ਕੋਲ ਹੈ ਤਾਂ ਦੇ ਦੇਵੇ। ਜਿੰਨੀ ਵੀ ਝੋਨਾ ਸਾਡਾ ਇੱਕ ਕਿੱਲੇ ਚੋਂ ਹਾਈਬ੍ਰਿਡ ਝੋਨਾ ਹੁੰਦਾ, ਸਾਡੀ ਇੱਕੋ ਮੰਗ ਆ, ਦੂਜੀ ਫਸਲ ਜਿਹੜੀ ਵੀ ਸਰਕਾਰ ਕਹਿੰਦੀ ਹੈ ਕਿ ਬੀਜ ਲਓ, ਕਿਸਾਨ ਬੀਜ ਲੈਣਗੇ, ਪਰ ਉਹਦਾ ਓਨਾ ਜਿਹੜਾ ਮੁਨਾਫਾ ਹੈ ਉਹ ਸਰਕਾਰ ਨੂੰ, ਕਿਸਾਨ ਨੂੰ ਹੋਣਾ ਚਾਹੀਦਾ।